ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੇਮ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ Lok Tath News ਦੇ ਨਾਲ। ਹਾਂ, ਇਸ ਵਕਤ ਤੁਹਾਨੂੰ ਇਹ ਤਸਵੀਰਾਂ ਰੋੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਕਰੀਬਨ ਚਾਰ ਸਾਢੇ ਚਾਰ ਵਜੇ ਜਿਹੜਾ ਇੱਕ ਵੀਰ ਦੇ ਘਰ ਦੀ ਛੱਤ ਦਾ ਜਿਹੜਾ ਥੱਲੜਾ ਹਿੱਸਾ ਹੈ ਉਹ ਟੁੱਟ ਕੇ ਡਿੱਗ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਦੱਸ ਦਿਆਂ ਕਿ ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਜੇਕਰ ਆਪਾਂ ਗੱਲ ਕਰੀਏ ਬਹੁਤਾ ਨਹੀਂ ਹੋਇਆ, ਪਰ ਸੱਟਾਂ ਵਗੈਰਾ ਜਿਹੜੀਆਂ ਨੇ ਉਹ ਲੱਗੀਆਂ ਨੇ। ਸੋ ਇਸ ਵੀਡੀਓ ਦੇ ਉੱਪਰ ਵੀਰ ਦਾ ਕੰਟੈਕਟ ਨੰਬਰ ਵੀ ਦੇ ਰਹੇ ਹਾਂ। ਸੋ ਜਿੰਨੀ ਕੁ ਹੈਲਪ ਹੁੰਦੀ ਹੋਈ ਇਸ ਵੀਰ ਦੀ ਜਿਹੜੀ ਆ ਉਹ ਬਾਈ ਦੇ ਨਾਲ ਡਾਇਰੈਕਟ ਕੰਟੈਕਟ ਕਰਕੇ ਮੋਬਾਈਲ ਨੰਬਰ ਦੇ ਉੱਪਰ ਤੇ ਤੁਸੀਂ ਬਾਈ ਦੀ ਹੈਲਪ ਜਿਹੜੀ ਆ ਉਹ ਕਰ ਸਕਦੇ ਹੋ। ਸੋ ਇੱਥੇ ਸਾਡੇ ਨਾਲ ਵੀਰ ਵੀ ਮੌਜੂਦ ਹੈ, ਬਾਈ ਨਾਲ ਵੀ ਗੱਲ ਕਰਾਂਗੇ। ਬਾਈ ਕੀ ਨਾਮ ਹੈ?
ਅਰਪਣ ਸਿੰਘ ਹੈ ਬਾਈ।
ਤਾਂ ਬਾਈ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਉਦੋਂ ਕਮਰੇ ਦੇ ਵਿੱਚ ਕੌਣ ਕੌਣ ਮੌਜੂਦ ਸੀ ਤੇ ਕਿੰਨਾ ਕੁ ਟਾਈਮ ਹੋ ਚੁੱਕਾ?
ਚਾਰ ਜੀ ਹੈ ਬਾਈ ਪਰਿਵਾਰ ਦੇ, ਚਾਰੇ ਪਰਿਵਾਰ ਦੇ ਜੀ ਅਸੀਂ ਅੰਦਰ ਹੀ ਸੀਗੇ। ਸੁਬਾਹ ਦੀ ਗੱਲ ਹੈ, ਪੌਣੇ ਕੁ ਚਾਰ ਵਜੇ, ਪੌਣੇ ਚਾਰ, ਪੌਣੇ ਤਿੰਨ ਚਾਰ ਵਜੇ ਦੀ ਗੱਲ ਹੈ, ਜਦੋਂ ਮੇਰੇ ਘਰ ਦੀ ਉੱਠੀ ਹੈ ਗੁਰਦੁਆਰੇ ਜਾਣ ਵਾਸਤੇ ਅਤੇ ਕੂਲਰ ਬੰਦ ਕਰਕੇ ਉਹਨਾਂ ਨੇ ਪੱਖਾ ਹੀ ਛੱਡਿਆ ਸੀਗਾ। ਬਸ ਉਸ ਤੋਂ ਬਾਅਦ ਸਾਰੇ ਦਾ ਸਾਰਾ ਮਲਬਾ ਜਿਹੜਾ ਹੇਠ ਆ ਕੇ ਡਿੱਗ ਪਿਆ। ਇੱਕ ਮੇਰੀ ਬੇਟੀ ਹੈ, ਇੱਕ ਬੇਟਾ ਜੀ, ਦੋ ਜੀ ਅਸੀਂ ਹੈ, ਸਾਰੇ ਇੱਥੇ ਹੀ ਪਏ ਸੀ।
ਸੋ ਤੁਸੀਂ ਇਹ ਤਾਂ ਦੇਖ ਸਕਦੇ ਹੋ ਕਿ ਬੱਚੇ ਦੇ ਵੀ ਅੱਖ ਤੇ ਜਿਹੜੀ ਹੈ ਚੋਟ ਲੱਗੀ ਹੈ। ਬਾਈ ਕਿੰਨੇ ਕੁ ਟਾਂਕੇ ਆ ਇਹਦੇ ਬੱਚੇ ਦੇ?
ਪੰਜ ਛੇ ਟਾਂਕੇ ਲੱਗੇ ਜੀ ਹਸਪੀਟਲ ਚੋਂ, ਅੱਜ ਸਵੇਰੇ ਲਵਾਏ ਆ, ਰਾਤ ਮਰ੍ਹਮ ਪੱਟੀ ਕਰ ਕਰ ਦਿੱਤੀ ਗਈ ਸੀ।
ਤੇ ਤੁਹਾਡੇ ਕੋਈ ਚੋਟ ਵਗੈਰਾ?
ਸਾਡੇ ਵੀ ਹੈਗੀ ਹੈ ਜੀ, ਹੱਥ 'ਤੇ ਹੈਗੀ ਹੈ, ਮੋਢੇ 'ਤੇ ਹੈ, ਪੱਟ 'ਤੇ, ਲੱਤ 'ਤੇ ਵਗੈਰਾ ਸਾਰੇ ਹੈਗੀ ਹੈ, ਬੱਚਿਆਂ ਦੇ ਵੀ ਹੈਗੀ ਹੈ ਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਾਨ ਬਚ ਰਹੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਬੱਚਿਆਂ ਦੇ ਜਿਹੜੀਆਂ ਚੋਟਾਂ ਨੇ ਉਹ ਲੱਗੀਆਂ ਨੇ। ਸੋ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰਿਓ। ਤੁਹਾਨੂੰ ਕੰਟੈਕਟ ਨੰਬਰ ਜਿਹੜਾ ਇਸ ਵੀਡੀਓ ਦੇ ਉੱਪਰ ਦੇ ਰਹੇ ਹਾਂ। ਸੋ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਸ ਪਰਿਵਾਰ ਦੀ ਮਦਦ ਜਿਹੜੀ ਹੋ ਸਕੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਲਬਾ ਜਿਹੜਾ ਉਹ ਥੱਲੇ ਡਿੱਗਿਆ ਹੋਇਆ ਹੈ।